News18 ਦੀ ਖਬਰ ਤੇ ਮੋਹਰ ਲੱਗੀ ਹੈ। ਕੈਨੇਡਾ ਦੇ ਵਿੱਚ ਅਰਸ਼ ਡਾਲਾ ਦੀ ਗ੍ਰਿਫਤਾਰੀ ਤੇ ਮੋਹਰ ਲੱਗੀ ਹੈ। ਦੱਸਦੇ ਕਿ ਅੱਜ ਅਰਸ਼ ਡਾਲਾ ਦੀ ਓਂਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ੀ ਹੋਏਗੀ, ਯਾਨੀ ਕਿ ਅਰਸ਼ ਡਾਲਾ ਗ੍ਰਿਫਤਾਰ ਹੋ ਗਿਆ ਹੈ। ਜੋ ਜਾਣਕਾਰੀ News18 ਦੇ ਵੱਲੋਂ ਪਹੁੰਚਾਈ ਗਈ ਸੀ ਤਾਂ ਉਸ ਖਬਰ ਤੇ ਮੋਹਰ ਲੱਗੀ ਹੈ। 28 ਅਕਤੂਬਰ ਨੂੰ ਹੋਏ ਸ਼ੂਟ ਆਊਟ ਦੇ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਸੁਣਵਾਈ ਦੀ ਲਿਸਟ ਦੇ ਵਿੱਚ ਅਰਸ਼ ਡਾਲਾ ਦਾ ਵੀ ਨਾਂ ਹੈ। ਤਾਂ ਸ਼ੂਟ ਆਊਟ ਦੇ ਵਿੱਚ ਅਰਸ਼ ਡਾਲਾ ਦੀ ਬਾਂਹ ਤੇ ਗੋਲੀ ਲੱਗੀ ਸੀ। ਤਾਂ ਕੈਨੇਡਾ ਪੁਲਿਸ ਦੇ ਮੁਤਾਬਿਕ ਅਰਸ਼ ਡਾਲਾ ਦੇ ਨਾਲ ਗੁਰਜੰਟ ਸਿੰਘ ਨਾਂ ਦਾ ਸ਼ਖਸ ਵੀ ਕਾਰ ਦੇ ਵਿੱਚ ਮੌਜੂਦ ਸੀ। ਉਸੇ ਦੌਰਾਨ ਅਰਸ਼ ਡਾਲਾ ਦੀ ਕਾਰ ਦੇ ਨੇੜੇ ਇੱਕ ਹੋਰ ਕਾਰ ਆਈ, ਜਿਸ ਦੇ ਵਿੱਚ ਉਹ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਸ਼ੂਟ ਆਊਟ ਤੋਂ ਬਾਅਦ ਅਰਸ਼ ਡਾਲਾ ਅਤੇ ਉਸ ਦਾ ਸਾਥੀ ਹਸਪਤਾਲ ਪਹੁੰਚੇ ਸਨ। ਅਰਸ਼ ਡਾਲਾ ਦੇ ਸੱਜੇ ਡੋਲੇ ਤੇ ਗੋਲੀ ਲੱਗੀ ਸੀ। ਪੁਲਿਸ ਨੇ ਕ੍ਰਾਈਮ ਸੀਨ ਦਾ ਮੁਆਇਨਾ ਕੀਤਾ ਔਰ ਅਰਸ਼ ਡਾਲਾ ਦੇ ਕਾਰ ਦੇ ਡਰਾਈਵਰ ਸਾਈਡ ਤੇ ਗੋਲੀਆਂ ਦੇ ਨਿਸ਼ਾਨ ਮਿਲੇ ਸਨ। ਤਾਂ ਕਾਰ ਦੇ ਅੰਦਰ ਦੋ ਖਾਲੀ ਕਾਰਤੂਸ ਬਰਾਮਦ ਹੋਏ, ਜੋ ਕਿ ਅਰਸ਼ ਡਾਲਾ ਦੇ ਵੱਲੋਂ ਫਾਇਰ ਕੀਤੇ ਗਏ ਸਨ। ਪੁਲਿਸ ਨੇ ਜਦੋਂ ਜਾਂਚ ਅੱਗੇ ਵਧਾਈ ਤਾਂ ਅਰਸ਼ ਡਾਲਾ ਦੇ ਟਿਕਾਣੇ ਤੋਂ ਹਥਿਆਰ ਬਰਾਮਦ ਹੋਇਆ। ਪੁਲਿਸ ਨੇ ਡਾਲਾ ਨੂੰ ਗ੍ਰਿਫਤਾਰ ਕਰਕੇ 3 ਦਿਨ ਦੇ ਰਿਮਾਂਡ ਤੇ ਲਿਆ। ਤਾਂ ਅਰਸ਼ ਡਾਲਾ ਦੇ ਟਿਕਾਣਿਆਂ ਤੇ ਪੁਲਿਸ ਨੇ ਸਰਚ ਆਪਰੇਸ਼ਨ ਚਲਾਇਆ। ਅਰਸ਼ ਡਾਲਾ ਦੇ ਕੋਲੋਂ ਰਾਈਫਲ ਦੇ ਸਮੇਤ ਕਈ ਹਥਿਆਰ ਬਰਾਮਦ ਹੋਏ ਨੇ, ਜਿਨ੍ਹਾਂ ਦਾ ਲਾਇਸੈਂਸ ਉਸ ਦੇ ਕੋਲ ਨਹੀਂ ਸੀ, ਯਾਨੀ ਕਿ ਸਿੱਧੇ ਤੌਰ ਤੇ ਉਹ ਗੈਰ ਕਾਨੂੰਨੀ ਪਾਏ ਗਏ ਨੇ। ਤਾਂ ਕੁੱਲ ਮਿਲਾ ਕੇ ਬਹੁਤ ਸਾਰੇ ਅਜਿਹੇ ਮਾਮਲੇ ਔਰ ਲਗਾਤਾਰ ਅਜਿਹੀਆਂ ਕਈ ਘਟਨਾਵਾਂ। ਤਾਜ਼ਾ ਘਟਨਾ ਦਾ ਜ਼ਿਕਰ ਕਰੀਏ, ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਕਤਲ ਹੋਇਆ ਹੈ, ਉਸ ਦੇ ਵਿੱਚ ਵੀ ਸਿੱਧੇ ਤੌਰ ਤੇ ਅਰਸ਼ ਡਾਲਾ ਦੇ ਵੱਲੋਂ ਹੀ ਵਿਦੇਸ਼ ਤੋਂ ਆਰਡਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸ਼ੂਟਰਾਂ ਨੇ ਕਤਲ ਕੀਤਾ ਔਰ ਉਹੀ ਸ਼ੂਟਰਾਂ ਦੇ ਵੱਲੋਂ ਜਸਵੰਤ ਸਿੰਘ ਗਿੱਲ ਦਾ ਮਹਾਰਾਸ਼ਟਰ ਦੇ ਵਿੱਚ ਗੋਲੀਆਂ ਮਾਰ ਕੇ ਤਾਜ਼ਾ ਘਟਨਾਕ੍ਰਮ ਹੈ ਜਦੋਂ ਇਹ ਕਤਲ ਕੀਤਾ ਗਿਆ ਹੈ। ਹਾਲਾਂਕਿ ਉਹ ਜਿਹੜੇ ਸ਼ੂਟਰ ਨੇ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਦਾ ਖੁਲਾਸਾ ਹੁੰਦਾ ਕਿ ਅਰਸ਼ ਡਾਲਾ ਦਾ ਇਸ ਦੇ ਵਿੱਚ ਨਾਂ ਹੈ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਅਨੇਕਾਂ ਹੀ ਮਾਮਲੇ ਨੇ, ਕਤਲ, ਜਬਰੀ ਵਸੂਲੀ, ਧਮਕਾਉਣ ਦੇ, ਤਾਂ ਇਹ ਸਾਰੇ ਮਾਮਲੇ ਨੇ। ਔਰ ਇਸ ਦੇ ਵਿੱਚ ਹੁਣ ਇੱਕ ਵੱਡੀ ਖਬਰ ਹੈ, News18 ਦੀ ਖਬਰ ਤੇ ਮੋਹਰ ਲੱਗੀ ਹੈ, ਕਿਉਂਕਿ ਕਾਰਵਾਈ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਹੋ ਰਹੀ ਹੈ, ਉਹ ਵੀ ਤੁਹਾਨੂੰ ਵਿਸਤਾਰ ਦੇ ਨਾਲ ਦੱਸਿਆ। ਆਨੰਦ ਤਿਵਾਰੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। आनंद, News18 की खबर पर मोहर लगी, अर्श डाला की गिरफ्तारी हो चुकी है, क्या कुछ आपके पास पूरी जानकारी?
देखिए, आज कनाडा की एक कोर्ट में जो अर्शदीप डाला है उसकी पेशी होना है और बाकायदा एक कोर्ट का दस्तावेज जो है वो News18 India के हाथ लगा है, एफआईआर की कॉपी, जिसमें बाकायदा अर्शदीप सिंह जो गिल है उसके नाम का जिक्र किया गया है और 28 तारीख को जो पूरी घटना हुई थी उसका भी जिक्र किया गया है, जिसमें बताया जा रहा है कि अर्शदीप के साथ एक गुरजंत सिंह नाम का जो शख्स था वो गाड़ी में बैठा हुआ था और एक शूट आउट हुआ था जिसमें अर्श दल्ला के भी हाथ में, शोल्डर में गोली लगी थी। और ये भी जानकारी आ रही है कि उसके बाद उसके घर से कुछ हथियार भी जो है वो बरामद किए हैं कनाडा की पुलिस ने। तो अपने आप में एक चौंकाने वाला ये मामला अब हो गया है, क्योंकि भारत की एजेंसियां लगातार ये कह रही थी कि अर्श डाला वहां पर पकड़ा गया है, उसे हिरासत में लिया गया है और अब खबर ये आ रही कि उसे आज एक कनाडा की कोर्ट में पेश किया जाएगा। कुछ और भी मामले हैं जिसमें उसकी बेल की एप्लीकेशन लगी हुई है और कोर्ट के दस्तावेज में उसका नाम भी अर्शदीप सिंह गिल लिखा हुआ है और सेम नाम डोजियर में भी जो भारत सरकार ने दिया है एजेंसियों को आगे की, उसमें भी इसी नाम का जिक्र है। तो देखना होगा कि आगे किस तरह की कार्रवाई कनाडा की एजेंसियां करती हैं अर्शदीप सिंह के ऊपर।
ठीक है, शुक्रिया बहुत बहुत आनंद तमाम जानकारी के लिए। ਤਾਂ ਕੁੱਲ ਮਿਲਾ ਕੇ ਤਾਂ ਅੱਜ ਅਰਸ਼ ਡਾਲਾ ਦੀ ਓਂਟਾਰੀਓ ਦੇ ਵਿੱਚ ਦੱਸ ਦਈਏ ਕਿ ਇਹ ਸਿੱਧੇ ਤੌਰ ਤੇ ਜਿਸ ਤਰੀਕੇ ਦੇ ਨਾਲ ਕਾਰਵਾਈ ਹੋਈ ਹੈ ਔਰ ਇਸ ਨੂੰ ਲੈ ਕੇ ਪੂਰਾ ਹੇਠਲੇ ਪਾਸੇ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਸਾਰਾ ਹੁਣ ਅਰਸ਼ ਡਾਲਾ ਦਾ ਇਹ ਰਿਕਾਰਡ ਹੈ, ਕਿਉਂਕਿ ਖਾਲਿਸਤਾਨੀ ਸਮਰਥਕ ਹੈ, ਅੱਤਵਾਦੀ ਹੈ। ਇਹ ਸਿੱਧੇ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਰੇ ਮਾਮਲੇ ਸਾਹਮਣੇ ਆਉਂਦੇ ਨੇ, ਜਾਂਚ ਬਿਠਾਈ ਗਈ ਹੈ। ਕਤਲ, ਜਬਰੀ ਵਸੂਲੀ ਦੇ ਕਈ ਮਾਮਲਿਆਂ ਦੇ ਵਿੱਚ ਸ਼ਾਮਿਲ ਸੀ। ਕੌਮੀ ਜਾਂਚ ਏਜੰਸੀਆਂ ਨੂੰ ਦੱਸੀਏ ਕਿ ਇਹ ਲੋੜੀਂਦਾ ਹੈ ਔਰ ਲਗਾਤਾਰ ਇਸ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਸਰਹੱਦ ਪਾਰੋਂ ਨਸ਼ਾ ਅਤੇ ਹਥਿਆਰ ਤਸਕਰੀ ਦੇ ਵਿੱਚ ਸ਼ਾਮਲ ਹੈ। ਮੋਗਾ ਦੇ ਪਿੰਡ ਡਾਲਾ ਦਾ ਰਹਿਣ ਵਾਲਾ ਹੈ, ਉੱਥੋਂ ਹੀ ਇਸ ਦੇ ਨਾਂ ਦੇ ਨਾਲ ਡਾਲਾ ਲੱਗਿਆ, ਅਰਸ਼ ਡਾਲਾ ਜਿਸ ਨੂੰ ਦੇ ਨਾਂ ਦੇ ਨਾਲ ਇਹ ਮਸ਼ਹੂਰ ਹੈ। ਤਾਂ ਇਸ ਵੇਲੇ ਕੈਨੇਡਾ ਦੇ ਵਿੱਚ ਰਹਿ ਰਿਹਾ ਹੈ, ਜਿਸ ਦੀ ਪੁਸ਼ਟੀ ਵੀ ਹੁਣ ਲਗਭਗ ਲਗਭਗ ਹੋ ਚੁੱਕੀ ਹੈ। ਤਾਂ ਜਨਵਰੀ 2023 ਦੇ ਵਿੱਚ ਦੱਸੀਏ ਕਿ ਅੱਤਵਾਦੀ ਐਲਾਨਿਆ ਗਿਆ ਸੀ ਔਰ ਐਕਸਕਲੂਸਿਵ ਕਾਪੀ ਜਿਹੜੀ ਹੈ FIR ਦੀ ਤੁਹਾਨੂੰ ਦਿਖਾ ਰਹੇ ਹਾਂ, ਯਾਨੀ ਕਿ ਸਿੱਧੇ ਤੌਰ ਤੇ ਇੱਕ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਦੇ ਨਾਲ ਕਾਰਵਾਈ ਕੈਨੇਡਾ ਦੇ ਵਿੱਚ ਅਰਸ਼ ਡਾਲਾ ਤੇ ਹੋ ਰਹੀ ਹੈ, ਕਿਉਂਕਿ ਹੁਣ ਤੱਕ ਇੱਕ ਗੁੱਥੀ ਬਣੇ ਹੋਏ ਨੇ ਇਹ ਬਹੁਤ ਸਾਰੇ ਅਜਿਹੇ ਨਾਂ, ਗੋਲਡੀ ਬਰਾੜ, ਅਰਸ਼ ਡਾਲਾ, ਅਨਮੋਲ ਬਿਸ਼ਨੋਈ। ਤਾਂ ਕੁੱਲ ਮਿਲਾ ਕੇ ਇਹ ਇੱਕ FIR ਦੀ ਕਾਪੀ ਤੁਹਾਨੂੰ ਦਿਖਾ ਰਹੇ ਹਾਂ ਜੋ ਕੈਨੇਡਾ ਦੇ ਵਿੱਚ ਦਰਜ ਕੀਤੀ ਗਈ ਹੈ ਔਰ ਇਸ ਦੇ ਵਿੱਚ ਅੱਜ ਕੋਰਟ 'ਚ ਇਸ ਦੀ ਪੇਸ਼ੀ ਹੋਏਗੀ। ਇਸ ਦੇ ਘਰ ਤੋਂ ਹਥਿਆਰ ਮਿਲੇ ਨੇ, ਨਾਜਾਇਜ਼ ਹਥਿਆਰ ਨੇ, ਕਿਉਂਕਿ ਉਸ ਦਾ ਕੋਈ ਲਾਇਸੈਂਸ ਇਸ ਦੇ ਕੋਲ ਨਹੀਂ ਪਾਇਆ ਗਿਆ। ਤਾਂ ਇਹ ਸਾਰੀ ਧਾਰਾਵਾਂ ਦੇ ਤਹਿਤ ਸੁਭਾਵਿਕ ਤੌਰ ਤੇ ਕਾਰਵਾਈ ਜਿਹੜੀ ਹੈ ਹੁੰਦੀ ਹੋਈ ਨਜ਼ਰ ਆਏਗੀ। ਰਾਈਫਲ ਤੱਕ ਇਸ ਦੇ ਘਰ ਤੋਂ ਮਿਲੀ ਹੈ। ਤਾਂ FIR ਦੀ ਕਾਪੀ ਐਕਸਕਲੂਸਿਵ ਤੌਰ ਦਿਖਾ ਰਹੇ ਹਾਂ। ਇੱਕ ਵੱਡੀ ਗ੍ਰਿਫਤਾਰੀ ਜਿਹੜੀ ਹੈ ਉਹ ਹੋਈ ਹੈ, ਕਿਉਂਕਿ ਇੱਕ ਗਲੇ ਦੀ ਹੱਡੀ ਜਿਹੜਾ ਹੈ ਭਾਰਤ ਦੇ ਵਿੱਚ ਪ੍ਰਸ਼ਾਸਨ ਦੇ ਲਈ ਇਹ ਬਣਿਆ ਹੋਇਆ ਹੈ। ਬੇਸ਼ੱਕ ਪੰਜਾਬ ਦਾ ਪਾਰਟਿਕੂਲਰ ਅਸੀਂ ਜ਼ਿਕਰ ਕਰ ਲਈਏ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਜਿਸ ਦੇ ਵਿੱਚ ਅਰਸ਼ ਡਾਲਾ ਦਾ ਨਾਂ ਗੂੰਜਦਾ ਹੈ। ਬਹੁਤ ਸਾਰੀਆਂ ਰੰਗਦਾਰੀ ਦੀਆਂ ਪਰਚੀਆਂ ਸੁੱਟੀਆਂ ਜਾਂਦੀਆਂ ਨੇ ਘਰੋਂ ਘਰੀ, ਜਿੱਥੇ ਕਿ ਗੋਲੀਆਂ ਬਾਅਦ ਦੇ ਵਿੱਚ ਵਰਾ ਦਿੱਤੀਆਂ ਜਾਂਦੀਆਂ ਨੇ। ਕਿਸੇ ਤੋਂ 50 ਲੱਖ, ਕਿਸੇ ਤੋਂ 1 ਕਰੋੜ ਦੀ ਰੰਗਦਾਰੀ ਮੰਗੀ ਜਾਂਦੀ ਹੈ। ਤਾਂ ਸੁਭਾਵਿਕ ਤੌਰ ਤੇ ਮਾਹੌਲ ਖਰਾਬ ਹੁੰਦਾ ਹੈ, ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਖੜੇ ਹੁੰਦੇ ਨੇ। ਪੁਲਿਸ ਪ੍ਰਸ਼ਾਸਨ ਦੇ ਲਈ ਇੱਕ ਵੱਡੀ ਚੁਣੌਤੀ ਬਣਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਵਿਦੇਸ਼ ਦੇ ਵਿੱਚ ਬੈਠੇ ਹੋਏ ਕ੍ਰਿਮੀਨਲ ਨੇ, ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ। ਔਰ ਸਿਰਫ ਰੰਗਦਾਰੀ ਨਹੀਂ ਹੈ, ਬਲਕਿ ਕਤਲ, ਨਸ਼ਾ ਇੱਕ ਸਭ ਤੋਂ ਵੱਡੀ ਸਮੱਸਿਆ, ਇਸ ਤੋਂ ਇਲਾਵਾ ਹਥਿਆਰਾਂ ਦੀ ਸਪਲਾਈ, ਜਿਸ ਦੇ ਸਿਰ ਤੇ ਇਹ ਗੁਰਗੇ ਆ ਕੇ ਸ਼ਰੇਆਮ ਫਾਇਰਿੰਗ ਕਰ ਦਿੰਦੇ ਨੇ। ਬਹੁਤ ਸਾਰੇ ਅਜਿਹੇ ਮਾਮਲੇ ਜੇਕਰ ਪਿਛਲੇ ਦਾ ਜ਼ਿਕਰ ਕੀਤਾ ਜਾਏ, ਕਿਉਂਕਿ ਜਨਵਰੀ 2023 ਦੇ ਵਿੱਚ ਇਸ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ ਸੀ ਔਰ ਜਿਸ ਨੂੰ ਟੈਰਰਿਸਟ ਐਲਾਨ ਦਿੱਤਾ ਗਿਆ ਹੋਵੇ, ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਤੇ ਕਿਹੜੇ-ਕਿਹੜੇ ਮਾਮਲੇ ਹੋ ਸਕਦੇ ਔਰ ਕਿਵੇਂ ਉਹ ਕੰਮ ਦੇਸ਼ ਦੇ ਖਿਲਾਫ ਕਰ ਰਿਹਾ ਹੋਏਗਾ। ਸਿਰਫ ਆਪਣੇ ਦੇ ਲਈ ਜਿਹੜਾ ਪੈਸੇ ਇਕੱਠੇ ਕਰਦੇ ਨੇ, ਉਸ ਤੋਂ ਬਾਅਦ ਇਹ ਹਥਿਆਰ ਖਰੀਦਦੇ ਨੇ, ਨਸ਼ੇ ਨੂੰ ਲੈ ਕੇ ਸਮਗਲਿੰਗ ਹੁੰਦੀ ਹੈ, ਸਾਰੀਆਂ ਚੀਜ਼ਾਂ ਦੇ ਸਾਰੇ ਇਲਜ਼ਾਮ ਨੇ ਇਸ ਤੇ ਅਰਸ਼ ਡਾਲਾ ਤੇ ਔਰ ਇਹ ਵਿਦੇਸ਼ ਦੇ ਵਿੱਚ ਲੁਕਿਆ ਹੋਇਆ ਔਰ ਹੁਣ ਕਨਫਰਮੇਸ਼ਨ ਹੁੰਦੀ ਹੋਈ ਨਜ਼ਰ ਆ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਮੇਰੇ ਸਹਿਯੋਗੀ ਆਨੰਦ ਨੇ ਜ਼ਿਕਰ ਕੀਤਾ ਹੈ ਕਿ ਇਸ ਦਾ ਨਾਮ ਅਰਸ਼ਦੀਪ ਸਿੰਘ ਗਿੱਲ ਜਿਹੜਾ ਹੈ ਉਹ ਇਸ ਦੇ ਵਿੱਚ ਮੈਂਸ਼ਨ ਕੀਤਾ ਗਿਆ ਔਰ ਇਸੇ ਨਾਂ ਤੋਂ ਹੀ ਭਾਰਤ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ ਉਹ ਹੋ ਰਹੀ ਹੈ। ਡਾਲਾ ਜੇਕਰ ਗੱਲ ਕੀਤੀ ਜਾਵੇ, ਮੋਗਾ ਦਾ ਪਿੰਡ ਡਾਲਾ ਹੈ ਜਿੱਥੋਂ ਦਾ ਇਹ ਰਹਿਣ ਵਾਲਾ ਹੈ, ਜਿਸ ਦੇ ਇਸ ਦਾ ਪਿਛੋਕੜ ਹੈ, ਤਾਂ ਉਹ ਡਾਲਾ ਇਸ ਦੇ ਨਾਂ ਦੇ ਨਾਲ ਲੱਗਦਾ ਹੈ। ਅਰਸ਼ ਡਾਲਾ ਦੇ ਨਾਂ ਦੇ ਨਾਲ ਇਹ ਮਸ਼ਹੂਰ ਹੈ, ਇਸ ਨੂੰ ਜਾਣਿਆ ਜਾਂਦਾ ਹੈ ਜਿਸ ਤਰੀਕੇ ਦਾ ਇਹ ਕ੍ਰਿਮੀਨਲ ਹੈ। ਤਾਂ ਭਾਰਤ ਸਰਕਾਰ ਦੇ ਵੱਲੋਂ ਇਸ ਨੂੰ ਅੱਤਵਾਦੀ ਜਨਵਰੀ 2023 ਦੇ ਵਿੱਚ ਐਲਾਨ ਦਿੱਤਾ ਗਿਆ ਸੀ। ਜਿਸ ਤਰੀਕੇ ਦੇ ਨਾਲ ਇਸਨੇ ਹੁਣ ਤੱਕ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ, ਤਾਂ ਅਰਸ਼ ਡਾਲਾ ਦੀ ਗ੍ਰਿਫਤਾਰੀ ਤੇ ਮੋਹਰ ਲੱਗੀ ਹੈ। ਇਹ ਐਕਸਕਲੂਸਿਵ ਕਾਪੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਹੁਣ ਅੱਜ ਕੋਰਟ ਦੇ ਵਿੱਚ ਇਸ ਨੂੰ ਪੇਸ਼ ਕੀਤਾ ਜਾਏਗਾ। ਔਰ ਇੱਕ ਹੋਰ ਜ਼ਿਕਰ ਜ਼ਰੂਰ ਕਰੀਏ, ਕਿਉਂਕਿ ਬਹੁਤ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਕੈਨੇਡਾ ਔਰ ਭਾਰਤ ਦੀ ਤਲਖੀ ਇਹਨਾਂ ਹੀ ਮੁੱਦਿਆਂ ਨੂੰ ਲੈ ਕੇ ਵੇਖਣ ਨੂੰ ਮਿਲੀ ਹੈ, ਕਿਉਂਕਿ ਇਲਜ਼ਾਮ ਭਾਰਤ ਇਹ ਲਗਾਉਂਦਾ ਆਇਆ ਹੈ ਕਿ ਕੈਨੇਡਾ ਦੇ ਵੱਲੋਂ ਅਜਿਹੇ ਲੋਕਾਂ ਨੂੰ ਪਨਾਹ ਦਿੱਤੀ ਜਾਂਦੀ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।